Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਅੱਜ ਖਬਰ ਹੋਏਗੀ ਨਾਇਬ ਤਹਿਸੀਲਦਾਰ ਜ਼ੀਰਕਪੁਰ ਤੇ ਤਹਿਸੀਲਦਾਰ ਡੇਰਾਬੱਸੀ, ਬੰਦਾ ਇੱਕੋ ਹੀ ਹੈ, ਕੁਲਦੀਪ ਸਿੰਘ। ਇਸ ਖਬਰ ਦੇ ਅਸੀਂ ਜੋ ਟੈਕਸਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਥੱਲੇ ਸਿੰਗਲ ਲਾਈਨ ਦੇ ਵਿੱਚ ਚੱਲਦੇ ਦਿਖਾਵਾਂਗੇ, ਉਹ ਪੜ੍ਹ ਦਿੰਦੇ ਹਾਂ। ਮਾਨ ਸਰਕਾਰ ਦੇ ਮਾੜੇ ਹਾਲ, ਨਾਇਬ ਤਹਿਸੀਲਦਾਰ ਉਸ ਨੂੰ ਜਾਣੇ ਟਿੱਚ। ਦੂਜਾ ਆ ਨਾਢੂਖ਼ਾਂ ਨਹੀਂ ਮੰਨਦਾ FCR KAP Sinha ਦੇ ਆਦੇਸ਼। ਤੀਜਾ ਚਰਚਾ, ਕੁਲਦੀਪ ਸਿਆਂ ਤੂੰ ਨੀ ਤੇਰੇ ਚ ਵੇ CM ਦਾ OSD ਬੋਲਦਾ, ਕਹੇ FCR ਨੂੰ: ਤੇਰਾ ਹੁਕਮ ਹੈ ਗਲਤ, ਕੇਸ ਚੱਲਦੇ ਨੇ ਅਦਾਲਤਾਂ 'ਚ, ਮੈਂ ਨਹੀਂ ਮੰਨਦਾ। FCR ਨੇ ਸ਼ਾਮਲਾਟ ਤੇ ਨਜਾਇਜ਼ ਕਬਜ਼ਾ ਹਟਾਉਣ ਦੀ ਕੀਤੀ ਸੀ ਕੋਸ਼ਿਸ਼। ਪਹਿਲਾਂ ਖਬਰ ਸੰਖੇਪ ਤੇ ਫਿਰ ਦਿਆਂਗੇ ਵਿਸਤਾਰ। ਗੋਲਡਨ ਫੋਰੈਸਟ ਦੀ 1850 ਏਕੜ ਜ਼ਮੀਨ ਸਰਕਾਰੀ ਅਨੁਮਾਨ ਮੁਤਾਬਕ, ਸ਼ਿਕਾਇਤਕਰਤਾ ਮੁਤਾਬਕ 2200 ਏਕੜ ਨੂੰ ਖਾਲੀ ਕਰਵਾਉਣ ਦੇ ਪੰਜਾਬ ਸਰਕਾਰ ਦੇ ਹੁਕਮਾਂ ਨੂੰ ਨਾ ਮੰਨੇ ਜਾਣ ਤੋਂ ਬਾਅਦ ਇਹ ਹੁਣ ਦੂਜਾ ਹੁਕਮ ਹੈ ਜੋ ਤਹਿਸੀਲਦਾਰ ਡੇਰਾਬੱਸੀ ਕੁਲਦੀਪ ਸਿੰਘ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ। ਗੋਲਡਨ ਫੋਰੈਸਟ ਦੀ ਜ਼ਮੀਨ ਤੋਂ ਨਜਾਇਜ਼ ਕਬਜ਼ੇ ਹਟਾਉਣ ਬਾਰੇ ਮੁੱਖ ਮੰਤਰੀ ਦੇ ਹੁਕਮਾਂ ਅਨੁਸਾਰ FCR KAP Sinha ਨੇ ਪਿਛਲੇ ਸਾਲ ਜੂਨ 'ਚ DC ਰਾਹੀਂ ਇਸ ਤਹਿਸੀਲਦਾਰ ਨੂੰ ਹੁਕਮ ਦਿੱਤਾ ਸੀ ਕਿ ਲਾਗੂ ਕੀਤਾ ਜਾਏ। ਤਾਜ਼ਾ ਹੁਕਮ FCR ਨੇ DC Mohali Ashika Jain ਰਾਹੀਂ ਕੁਲਦੀਪ ਸਿੰਘ ਤਹਿਸੀਲਦਾਰ ਨੂੰ 19/1/2024 ਨੂੰ ਜਾਰੀ ਕੀਤਾ। ਇਸ ਆਦੇਸ਼ ਰਾਹੀਂ ਅਕਾਲੀ XMLA NK Sharma ਦੇ ਭਰਾਵਾਂ ਪਰਮਿੰਦਰ ਸ਼ਰਮਾ ਅਤੇ ਯਾਦਵਿੰਦਰ ਸ਼ਰਮਾ ਨਾਲ ਗਲਤ ਤਰੀਕੇ ਹੋਏ ਇੰਤਕਾਲ ਨੰਬਰ 1303 ਤੇ 1309 ਪਿੰਡ ਗਾਜ਼ੀਪੁਰ ਨੂੰ ਰਿਵਿਊ ਕਰਕੇ ਰੱਦ ਕਰਨ ਬਾਰੇ ਕਿਹਾ ਗਿਆ ਸੀ। ਨਾਲੇ ਇਹ ਵੀ ਆਦੇਸ਼ ਜਾਰੀ ਕੀਤਾ ਗਿਆ ਸੀ ਕਿ ਦੱਸਿਆ ਜਾਵੇ ਕਿਹੜੇ-ਕਿਹੜੇ ਮਾਲ ਮਹਿਕਮੇ ਦੇ ਅਧਿਕਾਰੀਆਂ ਨੇ ਗਲਤ ਇੰਤਕਾਲ NK Sharma ਦੀ ਕੰਪਨੀ NK Sharma enterprises ਨੂੰ ਲਾਭ ਦੇਣ ਲਈ ਕੀਤਾ। ਪਰ ਤਹਿਸੀਲਦਾਰ ਕੁਲਦੀਪ ਸਿੰਘ ਨੇ ਬਹੁਤ ਹੀ ਮਿਹਨਤ ਨਾਲ 5 ਪੇਜ ਦੀ ਚਿੱਠੀ ਲਿਖ ਕੇ ਇੱਧਰ ਉੱਧਰ ਦੀਆਂ ਗੱਲਾਂ ਹਵਾਲੇ ਦੇ ਕੇ ਤਰਕ ਬਣਾਉਣ ਦੀ ਕੋਸ਼ਿਸ਼ ਕੀਤੀ ਅਤੇ ਪੰਜਾਬ ਸਰਕਾਰ ਦੇ ਹੁਕਮਾਂ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ।
ਇਹ ਤਹਿਸੀਲਦਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਇੱਕ OSD ਦਾ ਜਮਾਤੀ, ਜੋ ਕਿ ਪੰਜਾਬੀ ਯੂਨੀਵਰਸਿਟੀ ਪਟਿਆਲੇ 'ਚ ਪੜ੍ਹਦਾ ਸੀ, ਉਹਦਾ ਦੱਸਿਆ ਜਾਂਦਾ ਹੈ। ਇਸ ਕਰਕੇ ਪੰਜਾਬ ਸਰਕਾਰ ਦੀ ਸਾਰੀ ਅਫਸਰਸ਼ਾਹੀ ਇਸ ਤਹਿਸੀਲਦਾਰ ਦੇ ਮੂਹਰੇ ਹੈਲਪਲੈਸ ਨਜ਼ਰ ਆ ਰਹੀ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਇਸ ਦੇ ਬਾਰੇ ਕੋਈ ਧਿਆਨ ਨਹੀਂ ਦੇ ਰਿਹਾ। ਹੁਣ ਖਬਰ ਵਿਸਤਾਰ 'ਚ। ਪਿੰਡ ਗਾਜ਼ੀਪੁਰ ਨੀਅਰ ਜ਼ੀਰਕਪੁਰ ਦੇ ਭਗਤ ਸਿੰਘ ਨੇ 2015 'ਚ ਪੰਜਾਬ ਸਰਕਾਰ ਨੂੰ ਸ਼ਿਕਾਇਤ ਕੀਤੀ ਕਿ ਅਕਾਲੀ XMLA NK Sharma ਦੇ ਦੋ ਸਕੇ ਭਰਾਵਾਂ ਯਾਦਵਿੰਦਰ ਸ਼ਰਮਾ, ਪਰਮਿੰਦਰ ਸ਼ਰਮਾ ਨੇ ਉਸ ਨਾਲ ਵੱਡੀ ਠੱਗੀ ਮਾਰੀ ਹੈ। 44 ਵਿੱਘੇ 11 ਬਿਸਵੇ ਜ਼ਮੀਨ ਉਸ ਦੀ ਇੱਧਰ ਉੱਧਰ ਕਰ ਦਿੱਤੀ ਹੈ। ਸਰਕਾਰ ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਦੀ ਸੀ ਤੇ ਫਿਰ ਕਾਰਵਾਈ ਕਰਨ ਦੀ ਜਾਂ ਹੋਣ ਦੀ ਤਾਂ ਕੋਈ ਉਮੀਦ ਹੈ ਹੀ ਨਹੀਂ ਸੀ ਔਰ ਉਹ ਹੋਈ ਵੀ ਨਹੀਂ। ਭਗਤ ਸਿੰਘ ਨੇ ਕਿਹਾ ਕਿ ਜਮ੍ਹਾਂਬੰਦੀ 2006-2007 ਚ ਖੇਵਟ ਨੰਬਰ 24 ਮੁਰੱਬਾ ਨੰਬਰ 9 ਚ ਕੁੱਲ 17 ਕਿੱਲਿਆਂ ਦੀ ਮਾਲਕੀ 'ਚ ਗੈਰ ਕਾਨੂੰਨੀ ਢੰਗ ਨਾਲ ਕੁਝ ਵਿਅਕਤੀਆਂ ਦੇ ਨਾਮ ਐਡ ਕਰ ਦਿੱਤੇ ਗਏ ਮਾਲ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ, ਤਾਂ ਕਿ NK Sharma ਨੂੰ ਲਾਭ ਪਹੁੰਚਾਇਆ ਜਾ ਸਕੇ। ਇਹ ਲੋਕ ਪਹਿਲਾਂ ਇਸ ਖੇਵਟ ਦੇ ਵਿੱਚ ਖੇਵਟਦਾਰ ਨਹੀਂ ਸੀ। ਇਹ ਜਿਹੜੇ ਨਵੇਂ ਮਾਲਕ ਉਕਤ ਖੇਵਟ 'ਚ ਵਾੜੇ ਗਏ, ਉਸ ਨਾਲ ਹੋਇਆ ਕੀ? ਨਾਲ ਲੱਗਦੀ ਖੇਵਟ ਨੰਬਰ 17 ਮੁਰੱਬਾ ਨੰਬਰ 25 ਕਿੱਲਾ ਨੰਬਰ 21 ਅਤੇ 22 ਖਸਰਾ ਨੰਬਰ 25, ਜੋ ਜ਼ੀਰਕਪੁਰ ਤੋਂ ਗਾਜ਼ੀਪੁਰ ਨੂੰ ਜਾਂਦੀ ਸੜਕ ਤੇ ਐਨ ਉੱਤੇ ਪੈਂਦੀ ਹੈ ਅਤੇ ਸ਼ਿਕਾਇਤਕਰਤਾ ਭਗਤ ਸਿੰਘ ਦੀ ਮਾਲਕੀ ਹੈ, ਉਸ ਨੂੰ ਗਲਤ ਤਰੀਕੇ ਖੇਵਟ ਨੰਬਰ 24 ਨਾਲ ਮਿਲਾ ਜੁਲਾ ਦਿੱਤਾ। ਜਿਹੜੀ ਪਹਿਲੀ ਖੇਵਟ ਮੈਂ ਤੁਹਾਨੂੰ ਦੱਸੀ, ਉਹਦੇ ਨਾਲ ਇਹ ਦੂਜੀ ਮਿਲਾਤੀ। ਪਹਿਲਾਂ 24 ਨੰਬਰ 'ਚ ਬੰਦੇ ਆਪਦੇ ਵਾੜ ਲਏ, ਫਿਰ ਨਾਲ ਦੀ ਲੱਗਦੀ ਖੇਵਟ ਜਿਹਦੇ ਵਿੱਚ ਮਾਲਕੀ ਭਗਤ ਸਿੰਘ ਦੀ ਹੈ, ਉਹਦੇ ਨਾਲ ਉਹਨੂੰ ਰਲ ਗੱਟ ਕਰ ਦਿੱਤਾ। ਉਸ ਤੋਂ ਬਾਅਦ ਕੀ ਹੁੰਦਾ ਦੋਸਤੋ? ਫਿਰ ਇੰਤਕਾਲ ਨੰਬਰ 1303, 1309 ਇਹਨਾਂ ਨਵੇਂ ਜਿਹੜੇ ਅੰਦਰਾਜ ਕੀਤੇ ਸੀ ਉਹਨਾਂ ਦੇ ਨਾਮ ਤੇ ਕਰ ਦਿੱਤਾ ਜਾਂਦਾ ਹੈ।
ਇਹਨਾਂ ਤੋਂ ਫਿਰ ਪਾਵਰ ਆਫ ਅਟਾਰਨੀ ਲੈ ਲਈ ਜਾਂਦੀ ਹੈ। ਕਿਹਦੇ ਨਾਂ? ਯਾਦਵਿੰਦਰ ਸ਼ਰਮਾ ਤੇ ਪਰਮਿੰਦਰ ਸ਼ਰਮਾ ਦੇ ਨਾਂ ਤੇ। ਇਹ ਜਿਹੜੀ ਹੈਗੀ ਹੈ ਪਾਵਰ ਆਫ ਅਟਾਰਨੀ 3/7/12 ਨੂੰ ਲਈ, ਦੂਜੀ ਲਈ 4/7/12 ਨੂੰ, ਤੇ ਫਿਰ ਅਗਲੇ ਦਿਨ 5/7/12 ਨੂੰ ਇਹ ਪਾਵਰ ਆਫ ਅਟਾਰਨੀ ਵਰਤ ਕੇ ਇਹ ਜਿਹੜੀ ਜ਼ਮੀਨ ਆ, ਰਕਬਾ ਕਰੀਬ 2 ਕਿੱਲੇ, ਉਹ ਦੇਤਾ ਕਿਹਨੂੰ? NK Sharma enterprises ਨੂੰ, ਜਿਹਦੇ ਵਿੱਚ ਸਾਰੇ ਮੈਂਬਰ ਡਾਇਰੈਕਟਰ ਸ਼ਰਮਾ ਪਰਿਵਾਰ ਦੇ ਨੇ। ਇਹਦੇ ਲਈ ਵਸੀਕੇ ਨੰਬਰ ਤੁਹਾਨੂੰ ਦੱਸ ਦਿੰਦੇ ਆ। ਵਸੀਕਾ ਨੰਬਰ 173 ਡੇਟਡ 3/7/12, ਜਦੋਂ ਪਾਵਰ ਆਫ ਅਟਾਰਨੀ ਦਿੱਤੀ ਗਈ। ਦੂਜੀ ਪਾਵਰ ਆਫ ਅਟਾਰਨੀ ਦਿੱਤੀ ਗਈ ਵਸੀਕਾ ਨੰਬਰ 176/4 ਡੇਟਡ 4/7/2012। ਫਿਰ ਉਸ ਨੂੰ ਵੇਚਤਾ NK Sharma enterprises ਦੇ ਹੱਕ ਵਿੱਚ। A fraud was committed, but no action has been taken till date. ਇਸ ਜ਼ਮੀਨ ਨੇ ਹਾਈ ਕੋਰਟ ਨੇ 19/4/2010 ਨੂੰ ਸਟੇ ਆਰਡਰ ਦਿੱਤਾ ਹੋਇਆ ਸੀ, ਪਰ ਮਾਲ ਮਹਿਕਮੇ ਦੇ ਅਧਿਕਾਰੀਆਂ ਨੇ ਹਾਈ ਕੋਰਟ ਦੀ ਪਰਵਾਹ ਨਾ ਕਰਦੇ ਹੋਏ ਇਹਦੇ ਵਿੱਚ ਰੱਦੋ ਬਦਲ ਕੀਤਾ। NK Sharma ਵੱਲੋਂ ਜਿਹੜੇ ਆ ਰੱਦੋ ਬਦਲ ਕਰਵਾਏ ਗਏ, ਉਸ ਵਕਤ ਇਲਾਕੇ ਦੇ ਵਿੱਚ ਮਸ਼ਹੂਰ, ਬਹੁਤ ਹੀ ਮਸ਼ਹੂਰ ਤਹਿਸੀਲਦਾਰ ਵਰਿੰਦਰ ਧੂਤ ਤੈਨਾਤ ਸੀ, ਜਿਹਦੇ ਵਿਰੁੱਧ ਪਰਚਾ ਦਰਜ ਹੋਇਆ। ਮਾਜਰੀ ਦੇ ਵਿੱਚ ਜੋ ਸਕੈਂਡਲ ਕੀਤਾ ਉਹਨੇ ਹਜ਼ਾਰਾਂ ਏਕੜ ਸਰਕਾਰੀ ਜ਼ਮੀਨ ਨਾਲ, ਤੇ ਜੇਲ੍ਹ ਦੇ ਅੰਦਰ ਲੰਮਾ ਸਮਾਂ ਕੈਦ ਰਿਹਾ ਤੇ ਹੁਣ ਜ਼ਮਾਨਤ ਤੇ ਹੈ। ਨਵਾਂ ਪਰਚਾ ਵੀ ਉਹਦੇ ਵਿਰੁੱਧ ਸਨੀ ਇਨਕਲੇਵ ਦੇ ਵਿੱਚ ਗੜਬੜੀ ਕਰਨ ਦਾ ਦਰਜ ਹੋ ਗਿਆ, ਜਿਹਨੂੰ ਕਹਿੰਦੇ ਆ ਜੀ ਬਾਜਵਾ ਜਿਹੜੇ ਡਿਵੈਲਪਰਸ ਆ, ਉਹਨਾਂ ਦੇ ਨਾਲ ਵੀ ਉਹਨੇ ਸੰਬੰਧ ਹੋਣ ਕਰਕੇ ਕੁਝ ਲੋਕਾਂ ਨਾਲ ਠੱਗੀ ਮਰਵਾਈ। ਇਹ ਅਗਲਾ ਪਰਚਾ ਦਰਜ ਹੋ ਚੁੱਕਿਆ ਆ। ਹੁਣ ਲੱਗਦਾ ਵੀ ਨਵਾਂ ਫੇਰ ਤੀਜਾ ਵੀ ਹੋ ਜਾਣਾ ਉਹਤੇ। ਹੁਣ ਉਸ ਵੱਲੋਂ ਕੀਤੀ ਗਈ ਗੜਬੜ ਜੋ ਧੂਤ ਨੇ ਕੀਤੀ, ਉਹਨੂੰ ਸਹੀ ਕੌਣ ਠਹਿਰਾਉਂਦਾ? ਕੁਲਦੀਪ ਸਿੰਘ, ਤਹਿਸੀਲਦਾਰ ਡੇਰਾਬੱਸੀ, ਨਾਲੇ ਨਾਇਬ ਤਹਿਸੀਲਦਾਰ ਜ਼ੀਰਕਪੁਰ ਹੈਗਾ, ਸੀਨੀਅਰ ਆ, ਛੋਟੀ ਪੋਸਟ ਤੇ ਵੀ ਕੰਮ ਕਰੀ ਜਾਂਦਾ ਹੈ, ਕਿਉਂਕਿ ਜ਼ੀਰਕਪੁਰ 'ਚ ਕੰਮ ਬਾਹਲਾ, ਰਜਿਸਟਰੀਆਂ ਬਹੁਤ ਹੁੰਦੀਆਂ, ਡੇਰਾਬੱਸੀ 'ਚ ਵੀ ਬਹੁਤ ਅਰਬਨਾਈਜੇਸ਼ਨ ਹੋਈ ਆ, ਤੇ ਇਹਨੂੰ ਇੰਨੇ ਸਾਲ ਹੋ ਗਏ, 1.5-2 ਸਾਲ ਹੋ ਗਏ, ਜੁਰਤ ਨਹੀਂ ਕਰਦਾ ਕੋਈ ਅਫਸਰ ਕਿ ਇਹ ਤੋਂ ਇੱਕ ਚਾਰਜ ਲੈ ਲਿਆ ਜਾਏ ਤੇ ਨਾਇਬ ਤਹਿਸੀਲਦਾਰ ਜ਼ੀਰਕਪੁਰ ਲਾਤਾ ਜਾਏ। Nobody is daring it, ਕਿਉਂਕਿ bhagwant mann ਦੇ OSD ਨਾਲ ਇਹਦਾ ਤਾਲੁਕ ਹੈ, ਇਹ ਉਸ ਦਾ ਜਮਾਤੀ ਆ। ਤੇ ਫਿਰ ਹੋਣਾ ਕੀ ਹੈ? ਫਿਰ ਜਿਹੜੀ zero tolerance towards corruption policy ਮੁੱਖ ਮੰਤਰੀ ਦੀ ਹੈ, ਉਹਦੀਆਂ ਧੱਜੀਆਂ ਤਾਂ ਫਿਰ ਉੱਡਣੀਆਂ ਸੁਭਾਵਿਕ ਨੇ। ਪੰਜਾਬ ਦੇ FCR KAP Sinha ਨੇ ਪੰਜਾਬ ਦਸਤਾਵੇਜ਼ ਵੱਲੋਂ ਨਸ਼ਰ ਕੀਤੇ ਗਏ ਐਪੀਸੋਡ ਨੰਬਰ 390, 391, 394, 400 ਤੇ 429 ਨੂੰ ਧਿਆਨ 'ਚ ਰੱਖਦੇ ਹੋਏ NK Sharma ਵਿਰੁੱਧ ਠੰਡੇ ਬਸਤੇ 'ਚ ਪਈਆਂ ਸ਼ਿਕਾਇਤਾਂ ਨੂੰ ਫਰੋਲਿਆ ਤੇ ਘੋਖ ਕੀਤੀ। ਤੇ ਆਹ ਹੁਣ ਜਿਹੜਾ ਤਾਜ਼ਾ ਆਦੇਸ਼ DC ਰਾਹੀਂ ਭੇਜਿਆ ਸੀ ਕੁਲਦੀਪ ਸਿੰਘ ਨੂੰ, ਉਸ 'ਚ FCR ਨੇ ਪਾਇਆ ਕਿ ਭਗਤ ਸਿੰਘ, ਜਿਹੜਾ ਕਿ ਵਾਸੀ ਪਿੰਡ ਗਾਜ਼ੀਪੁਰ ਦਾ, ਉਹਦੇ ਨਾਲ ਵਾਕਿਆ ਹੀ ਜ਼ਿਆਦਤੀ ਹੋ ਗਈ। ਉਸਨੇ DC ਰਾਹੀਂ ਆਦੇਸ਼ ਕੀਤਾ ਕਿ ਘਪਲੇ ਦੀ ਨਜ਼ਰ ਆਸਾਨੀ ਕਰਦੇ ਹੋਏ ਇਹ ਜਿਹੜੇ ਦੋ ਇੰਤਕਾਲ ਹੈ, 1303 ਤੇ 1309, ਇਹਨਾਂ ਨੂੰ ਰੱਦ ਕੀਤਾ ਜਾਏ। ਇੱਥੇ ਜ਼ਿਕਰ ਕਰਦਾ ਚੱਲਾਂ ਕਿ ਭਗਤ ਸਿੰਘ ਸ਼ਿਕਾਇਤਕਰਤਾ ਨੇ ਪਹਿਲਾਂ ਵੀ ਨਜ਼ਰ ਆਸਾਨੀ ਕਰਨ ਲਈ ਇਹਨਾਂ ਇੰਤਕਾਲਾਂ ਬਾਰੇ ਲਿਖਿਆ ਸੀ, ਪਰ ਉਸ ਦੀ ਇਸ ਪ੍ਰੇਅਰ ਨੂੰ 25/7/22 ਨੂੰ ਰਿਜੈਕਟ ਕਰਤਾ ਗਿਆ ਸੀ ਜਾਂ ਕਹੋ ਕਰਵਾਤਾ ਗਿਆ ਸੀ। ਪਰ ਹੁਣ ਦੁਬਾਰਾ ਨਜ਼ਰਸਾਨੀ ਕਰਨ ਲਈ FCR ਨੇ ਆਦੇਸ਼ ਦਿੱਤੇ, ਕਿਉਂਕਿ ਉਹਨੇ ਖੁਦ ਸਾਰੀ ਜਾਂਚ ਕਰ ਲਈ ਅਤੇ ਪਾਇਆ ਕਿ ਜਿਹੜੀ ਜਮ੍ਹਾਂਬੰਦੀ 2006 ਤੇ 2007 ਦੀ ਆ, ਉਹਦੇ ਮੁਤਾਬਕ ਇਹ ਜਿਹੜੀ ਮਾਲਕੀ ਬਾਅਦ ਦੇ ਵਿੱਚ ਬਦਲੀ ਇੰਤਕਾਲ ਹੋਏ, ਉਹ ਗਲਤ ਨੇ। ਫਿਰ FCR ਨੇ ਆਦੇਸ਼ ਜਾਰੀ ਕੀਤਾ, ਉਹਨੂੰ ਪਤਾ ਲੱਗ ਗਿਆ ਕਿ ਗਰੀਬ ਕਿਸਾਨ ਨਾਲ ਧੱਕਾ ਹੋਇਆ। FCR ਨੇ ਲਿਖਿਆ ਕਿ ਸਾਰੇ ਮਾਲ ਮਹਿਕਮੇ ਦੇ ਉਹਨਾਂ ਅਧਿਕਾਰੀਆਂ ਦੇ ਨਾਮ ਦਿੱਤੇ ਜਾਣ ਜਿਨ੍ਹਾਂ ਨੇ ਰਿਕਾਰਡ ਦੇ ਵਿੱਚ ਹੇਰਾਫੇਰੀ ਕਰਕੇ NK Sharma enterprise ਨੂੰ ਲਾਭ ਪਹੁੰਚਾਇਆ। ਲੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਕੁਲਦੀਪ ਸਿੰਘ ਤਹਿਸੀਲਦਾਰ ਕਹਿੰਦਾ ਕੀ ਹੈ, ਕਿਹਨੂੰ? FCR ਨੂੰ। ਇਹ ਆੜੀ ਆ ਭਗਵੰਤ ਮਾਨ ਦੇ ਇੱਕ OSD ਦਾ, ਜਿਹੜਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲੇ 'ਚ ਪੜ੍ਹਦਾ ਸੀ ਤੇ ਇਹ ਵੀ ਉੱਥੇ ਪੜ੍ਹਦਾ ਸੀ। ਇਹ ਜਿਹੜਾ OSD ਹੈ ਪਟਿਆਲੇ ਨਾਲ ਸੰਬੰਧਿਤ ਹੈ। ਇਹ ਲਿਖਦਾ ਜੀ ਕੁਲਦੀਪ ਸਿੰਘ ਅੰਗਰੇਜ਼ੀ 'ਚ ਆ, ਚਿੱਠੀ ਤਾਂ 5 ਪੇਜ ਦੀ, ਇਹਦੀ ਬੌਹਲੀ ਜਿਹੜੀ ਹੈਗੀ ਹੈ ਪੰਜਾਬੀ 'ਚ ਆ, ਪਰ ਕੁਛ ਹਿੱਸਾ ਅੰਗਰੇਜ਼ੀ 'ਚ ਆ। ਅੰਗਰੇਜ਼ੀ ਵਾਲਾ ਤੁਹਾਨੂੰ ਪੜ੍ਹ ਕੇ ਦੱਸਦਾ, ਫਿਰ ਪੰਜਾਬੀ ਲੱਥਾ ਕਰੂੰਗਾ। ਕਹਿੰਦਾ, as per Land Revenue Act 1887, 1887 ਦੀ ਧਾਰਾ 15 ਬਰੈਕਟ 'ਚ 1, ਕਹਿੰਦਾ ਜੀ, an order shall not be modified or reversed until reasonable notice has been given to parties affected. ਕਹਿੰਦੇ ਲੈਂਡ ਰੈਵਨਿਊ ਐਕਟ 1887 ਦੇ ਮੁਤਾਬਕ ਕਿਸੇ ਵੀ ਆਦੇਸ਼ ਨੂੰ ਬਦਲਿਆ, ਮਰੋੜਿਆ, ਤਰੋੜਿਆ ਨਹੀਂ ਜਾ ਸਕਦਾ ਜਦੋਂ ਤੱਕ ਜਿਹੜੀਆਂ ਅਫੈਕਟਡ ਸੰਬੰਧਿਤ ਧਿਰਾਂ ਨੇ ਉਹਨਾਂ ਨੂੰ ਰੀਜ਼ਨੇਬਲ ਟਾਈਮ ਲਈ ਨੋਟਿਸ ਨਾ ਦਿੱਤਾ ਗਿਆ ਹੋਵੇ। ਅੱਗੇ ਲਿਖਦਾ, thereby to appear and be heard in support of their order. ਕਹਿੰਦਾ ਤਾਂ ਕਿ ਉਹ ਅੱਗੇ ਪੇਸ਼ ਹੋ ਕੇ ਅਫਸਰ ਦੇ ਆਪਣਾ ਤਰਕ ਰੱਖ ਸਕਣ। ਕਹਿੰਦਾ ਜੀ, so it was essential to give the notice before review, but it has not been given. ਕਿਹਨੇ ਨਹੀਂ ਦਿੱਤਾ? ਕਹਿੰਦਾ FCR ਨੇ ਦਿੱਤਾ।
ਹੁਣ FCR ਨੇ ਨਜ਼ਰਸਾਨੀ ਦੇ ਹੁਕਮ ਦਿੱਤੇ, ਸਾਰਾ ਘੋਖ ਕਰ ਲਿਆ। ਸੋ ਇਹ ਤਹਿਸੀਲਦਾਰ ਕਹਿੰਦਾ FCR ਨੂੰ ਵੀ ਜਿਹੜਾ 1887 ਵਾਲਾ ਕਾਨੂੰਨ ਆ, ਤੂੰ ਉਹਦੀ ਉਲੰਘਣਾ ਕੀਤੀ ਆ, ਜਿਹੜੀ ਆਹ ਤੂੰ ਇੰਤਕਾਲ ਨੂੰ ਕਹਿੰਦਾ ਨਜ਼ਰਸਾਨੀ ਕਰਕੇ ਰੱਦ ਕਰੋ। ਇਹ ਕਹਿੰਦਾ ਜੀ ਜਮਾਬੰਦੀ 2016 ਤੇ 17, 2021 ਤੇ 22 ਦੇ ਵਿੱਚ ਦਰਜ ਹੈ। ਕਹਿੰਦਾ ਇਹਦਾ ਦਰਜ ਹੈ। ਉਹ FCR ਕਹੀ ਜਾਂਦਾ 2006 ਤੇ 7 ਦੇ ਮੁਤਾਬਕ ਇਹ ਹੇਰਾਫੇਰੀ ਹੋਈ ਆ। ਇਹ ਕਹਿੰਦਾ ਨਹੀਂ, ਤੇਰਾ ਆਦੇਸ਼ ਗਲਤ ਆ, ਇਹ ਤਾਂ 2016 17 ਦੇ ਵਿੱਚ ਜਮਾਬੰਦੀ 'ਚ ਦਰਜ ਹੈ ਇੰਤਕਾਲ। ਕਹੇ ਤੂੰ ਬਾਕੀ FCR ਨੂੰ ਕਹਿੰਦਾ ਤੁਸੀਂ ਮੌਕਾ ਨਹੀਂ ਦਿੱਤਾ ਦੂਜੀ ਪਾਰਟੀ ਨੂੰ ਬੋਲਣ ਦਾ, ਸੁਣਨ ਦਾ, ਤੁਸੀਂ ਉਲੰਘਣਾ ਕਰਤੀ ਰੈਵਨਿਊ ਲੈਂਡ ਐਕਟ 1887 ਦੀ। ਕਹਿੰਦਾ ਜੀ ਇਹਦੇ ਵਿੱਚ ਤਾਂ ਹੁਣ 100 ਤੇ 150 ਇੰਤਕਾਲ ਹੋ ਚੁੱਕਿਆ ਤੇ ਇਹਨਾਂ ਨੂੰ ਸਾਰਿਆਂ ਨੂੰ ਛੇੜਨਾ ਬਹੁਤ ਮਾੜੀ ਗੱਲ ਹੋਈਗੀ, so do not do anything to disturb them. ਅੱਗੇ ਲਿਖਦਾ ਜੀ, ਇਸ ਤਰ੍ਹਾਂ ਹੀ ਚੱਲਣ ਦਿਓ ਕਿਉਂਕਿ ਮਾਮਲਾ ਅਦਾਲਤਾਂ 'ਚ ਵਿੱਚ ਹੀ ਹੈ, ਜਦੋਂ ਅਦਾਲਤਾਂ ਕੁਝ ਕਹਿਣਗੀਆਂ ਉਦੋਂ ਵੇਖਾਂਗੇ। ਜਦੋਂ ਅਸੀਂ ਇਸ ਤਹਿਸੀਲਦਾਰ ਦੀ ਆ ਚਿੱਠੀ ਪੜ੍ਹੀ, ਅਸੀਂ FCR KAP Sinha ਨਾਲ ਸੰਪਰਕ ਕੀਤਾ। ਅਸੀਂ ਪੁੱਛਿਆ ਕਿ ਤਹਿਸੀਲਦਾਰ ਕੁਲਦੀਪ ਸਿੰਘ ਕਹਿੰਦਾ ਕਿ ਸਿਨਹਾ ਸਾਹਿਬ ਤੁਹਾਨੂੰ ਕਾਨੂੰਨ ਦਾ ਪਤਾ ਹੀ ਨਹੀਂ, ਲੈਂਡ ਰੈਵਨਿਊ ਐਕਟ 1887 ਦੀ ਪਾਲਣਾ ਤੁਸੀਂ ਕੀਤੀ ਨਹੀਂ, ਤੁਸੀਂ ਗਲਤ ਮਲਤ ਆਦੇਸ਼ ਜਾਰੀ ਕਰੀ ਜਾਂਦੇ ਹੋ ਮੈਨੂੰ। ਫਿਰ FCR ਨੇ ਸਾਨੂੰ ਕਿਹਾ, ਮੇਰੇ ਦਫ਼ਤਰ ਨੇ ਸਾਰੇ ਮਾਮਲੇ ਦੀ ਚੰਗੀ ਤਰ੍ਹਾਂ ਘੋਖ ਕਰਕੇ ਕਾਨੂੰਨ ਮੁਤਾਬਕ ਮਾਹਰਾਂ ਦੀ ਸਲਾਹ ਲੈ ਕੇ ਇਹ ਚਿੱਠੀ ਜਾਰੀ ਕੀਤੀ ਆ ਤੇ ਇਹਦੇ ਢੁਕਵੀਂ ਕਾਰਵਾਈ ਕਰਨੀ ਬਣਦੀ ਆ। ਗੜਬੜ ਜ਼ਰੂਰ ਹੋਈ ਆ ਅਤੇ ਪੰਜਾਬ ਸਰਕਾਰ ਗਰੀਬ ਕਿਸਾਨਾਂ ਦੇ ਹੱਕ ਵਿੱਚ ਖੜੇਗੀ ਜਿਹਦੇ ਨਾਲ ਧੱਕਾ ਹੋਇਆ। ਉਹਨਾਂ ਨੇ ਅੱਗੇ ਕਿਹਾ ਕਿ ਸਾਰੇ ਪਟਵਾਰੀ, ਕਾਨੂੰਗੋ ਜਾਂ ਤਹਿਸੀਲਦਾਰ, ਨਾਇਬ ਤਹਿਸੀਲਦਾਰ ਜਿਨ੍ਹਾਂ ਨੇ 2012 ਤੋਂ ਗੜਬੜੀਆਂ ਕੀਤੀਆਂ, ਉਹਨਾਂ ਤੇ ਕਾਰਵਾਈ ਕਰਾਂਗੇ। ਲੋੜ ਪੈਣ ਤੇ ਮਾਮਲਾ, ਸਿਨਹਾ ਨੇ ਕਿਹਾ, ਪੰਜਾਬ ਦੀ ਵਿਜੀਲੈਂਸ ਬਿਊਰੋ ਨੂੰ ਰੈਫਰ ਕਰ ਦਿੱਤਾ ਜਾਏਗਾ ਤਾਂ ਕਿ ਇਹਨਾਂ ਸਾਰੇ ਅਧਿਕਾਰੀਆਂ ਦੀ ਜਾਂਚ ਕੀਤੀ ਜਾਏ, ਇਹਨਾਂ ਦੀ ਜਾਇਦਾਦਾਂ ਦੀ ਘੋਖ ਕੀਤੀ ਜਾਏ। ਇਹ ਮਾਮਲਾ ਵਿਜੀਲੈਂਸ ਬਿਊਰੋ ਨੂੰ ਭੇਜਣ ਬਾਰੇ ਵਿਚਾਰ ਕੀਤਾ ਜਾਏਗਾ। ਇਸ ਕਿਸਮ ਦੀ ਗੱਲ FCR ਨੇ ਸਾਨੂੰ ਕਹੀ। ਸਾਨੂੰ ਇਹ ਵੀ ਆਪਣੇ ਸੂਤਰਾਂ ਤੋਂ ਪਤਾ ਲੱਗਿਆ ਕਿ NK Sharma ਦੇ ਪੈਟਰੋਲ ਪੰਪ ਬਾਰੇ ਵੀ ਜਾਂਚ ਚੱਲ ਰਹੀ ਆ, ਜਿਹੜਾ ਅਸੀਂ ਐਪੀਸੋਡ ਨੰਬਰ 429 punjabdastavez ਤੇ ਕੀਤਾ, ਉਹਦੇ ਬਾਰੇ ਵੀ ਜਾਂਚ ਚੱਲ ਰਹੀ ਹੈ। ਸਰਕਾਰ ਨੇ ਉਹਦਾ ਨੋਟਿਸ ਲੈ ਲਿਆ ਅਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਹਦੇ ਤੇ ਵੀ ਰਿਪੋਰਟ ਤੁਹਾਨੂੰ ਪੇਸ਼ ਕਰਾਂਗੇ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।